ਖੇੜੀ ਵਾਲੇ ਬਾਬੇ ਦੇ ਸਹੁਰਿਆਂ ਨਾਲ ਵਿਵਾਦ ਮਗਰੋਂ ਇੱਕ ਨਵੀਂ CCTV ਸਾਹਮਣੇ ਆਈ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਖੇੜੀ ਵਾਲੇ ਬਾਬੇ ਨੂੰ ਦਰੇੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਗੱਡੀ ਦੇ ਨਾਲ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ CCTV ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋਈ ਹੈ। ਦੱਸਿਆ ਜਾ ਰਿਹਾ ਕਿ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਬਾਬਾ ਗੁਰਵਿੰਦਰ ਸਿੰਘ ਖੇੜੀ ਜੱਟਾਂ ਦੇ ਉੱਪਰ ਗੱਡੀ ਚੜਾਉਣ ਦੀ ਇਹ ਕੋਸ਼ਿਸ਼ ਕੀਤੀ ਜਾਂਦੀ ਹੈ। ਸਹੁਰੇ ਘਰ 'ਚ ਹੋਈ ਲੜਾਈ ਤੋਂ ਬਾਅਦ ਜਦੋਂ ਬਾਬਾ ਗੁਰਵਿੰਦਰ ਸਿੰਘ ਆਪਣੇ ਸਾਥੀਆਂ ਸਮੇਤ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੋਣ ਲਈ ਪਹੁੰਚਦੇ ਨੇ, ਤਾਂ ਸਿਵਲ ਹਸਪਤਾਲ ਦੇ ਬਾਹਰ ਉਹ ਖੜੇ ਹੁੰਦੇ ਨੇ ਤੇ ਇਸੇ ਦਰਮਿਆਨ ਤੇਜ਼ ਰਫ਼ਤਾਰ ਗੱਡੀ ਦੇ ਵਿੱਚ ਆ ਕੇ ਗੁਰਵਿੰਦਰ ਸਿੰਘ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਗੁਰਵਿੰਦਰ ਸਿੰਘ ਅ, ਛਾਲ ਮਾਰ ਦਿੰਦੇ ਨੇ ਤੇ ਉਹਨਾਂ ਦੀ ਜਾਨ ਬਚ ਜਾਂਦੀ ਹੈ, ਪਰ ਗੁਰਵਿੰਦਰ ਸਿੰਘ ਨੂੰ ਅ, ਜੋ ਖੇੜੀ ਵਾਲਾ ਬਾਬਾ ਹੈ ਉਹਨੂੰ ਦਰੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਖੇੜੀ ਵਾਲਾ ਬਾਬਾ ਛਾਲ ਮਾਰ ਕੇ ਬੋਨਟ ਤੇ ਡਿੱਗ ਜਾਂਦਾ ਹੈ ਤੇ ਉਸ ਨੂੰ ਸੱਟਾਂ ਲੱਗ ਜਾਂਦੀਆਂ ਨੇ। ਤਾਂ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਅ, ਕੇਸ ਦਰਜ ਕਰ ਲਿਆ ਗਿਆ ਹੈ। ਦੱਸਦੀ ਕਿ ਖੇੜੀ ਵਾਲੇ ਬਾਬੇ ਦਾ ਆਪਣੇ ਸਹੁਰਿਆਂ ਦੇ ਨਾਲ ਵਿਵਾਦ ਚੱਲ ਰਿਹਾ ਹੈ। ਬੀਤੇ ਦਿਨੀ ਖੇੜੀ ਵਾਲੇ ਬਾਬੇ ਦੀ ਸੱਸ ਦੇ ਵੱਲੋਂ ਇਲਜ਼ਾਮ ਲਗਾਏ ਗਏ ਸਨ ਕਿ ਉਹਨਾਂ ਦੇ ਵੱਲੋਂ ਉਹਨਾਂ ਤੇ ਗੋਲੀ ਚਲਾਈ ਗਈ ਹੈ, ਪੱਟ ਤੇ ਗੋਲੀ ਮਾਰੀ ਗਈ, ਜਿਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਦਾਖਲ ਹੋ ਗਏ ਤੇ ਇਸੇ ਦਰਮਿਆਨ ਖੇੜੀ ਵਾਲਾ ਬਾਬਾ ਜਦੋਂ ਸਿਵਲ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਤੇ ਉਹਨਾਂ ਦੇ ਸਹੁਰਿਆਂ ਦੇ ਵੱਲੋਂ ਉਹਨਾਂ ਨੂੰ ਦਰੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਾਰ ਦੇ ਨਾਲ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਹੁਣ ਇਹ ਨਵੀਂ CCTV ਸਾਹਮਣੇ ਆਈ ਹੈ। ਪੁਲਿਸ ਦੇ ਵੱਲੋਂ ਦੋਵਾਂ ਧਿਰਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ, ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ। ਤਾਂ ਖੇੜੀ ਵਾਲਾ ਬਾਬਾ ਦਾ ਆਪਣੇ ਸਹੁਰਿਆਂ ਦੇ ਨਾਲ ਝਗੜਾ ਚੱਲ ਰਿਹਾ ਸੀ। ਬੀਤੇ ਦਿਨੀ ਗੁਰਵਿੰਦਰ ਸਿੰਘ ਦੀ ਸੱਸ ਦੇ ਬਿਆਨਾਂ ਤੇ ਬਾਬਾ ਗੁਰਵਿੰਦਰ ਸਿੰਘ, ਉਸ ਦੇ ਰਿਸ਼ਤੇਦਾਰ ਪ੍ਰਭਦੀਪ ਸਿੰਘ ਅਤੇ ਪੰਜ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਬਾਬਾ ਗੁਰਵਿੰਦਰ ਸਿੰਘ ਦੇ ਬਿਆਨਾਂ ਦੇ ਉੱਤੇ ਵੀ ਕਾਰਵਾਈ ਕਰਦੇ ਹੋਏ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ। ਤੇ ਹੁਣ ਇਸੇ ਪੂਰੇ ਮਾਮਲੇ ਦੇ ਵਿੱਚ ਨਵੀਂ CCTV ਸਾਹਮਣੇ ਆਈ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਸਿਵਲ ਹਸਪਤਾਲ ਦੇ ਬਾਹਰ ਜਦੋਂ ਬਾਬਾ ਗੁਰਵਿੰਦਰ ਸਿੰਘ ਇੱਕ ਗੱਡੀ ਦੇ ਕੋਲ ਖੜਾ ਹੁੰਦਾ ਹੈ ਤੇ ਇਸੇ ਦਰਮਿਆਨ ਇੱਕ ਤੇਜ਼ ਰਫ਼ਤਾਰ ਚਿੱਟੇ ਰੰਗ ਦੀ ਗੱਡੀ ਆਉਂਦੀ ਹੈ, ਜੋ ਬਾਬੇ ਨੂੰ ਟੱਕਰ ਮਾਰਨ ਦੀ ਕੋਸ਼ਿਸ਼ ਕਰਦੀ ਹੈ। ਹਾਲਾਂਕਿ ਬਾਬਾ ਛਾਲ ਮਾਰ ਦਿੰਦਾ ਹੈ, ਬੋਨਟ ਤੇ ਡਿੱਗ ਜਾਂਦਾ ਹੈ ਤੇ ਉਸਦੇ ਸੱਟਾਂ ਵੀ ਲੱਗਦੀਆਂ ਨੇ।
ਜੀ, ਸਾਡੇ ਬੀਤੇ ਦਿਨ ਦੋ ਦਿਨ ਪਹਿਲਾਂ ਇੱਥੇ ਇੱਕ ਲੜਾਈ ਝਗੜਾ ਹੋਇਆ ਸੀ, ਜਿਸ 'ਚ ਗੋਲੀ ਵੀ ਚੱਲੀ ਸੀ, ਜਿਹਦੇ ਲਈ ਅਸੀਂ ਪਚਾਨਵੇਂ number F I R under section ਇੱਕ ਸੌ ਨੌ, ਤਿੰਨ ਸੌ ਤੇਤੀ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀ ਐਨ ਐਸ ਤੇ ਪੱਚੀ ਸਤਾਈ ਆਰਮਜ਼ ਐਕਟ 'ਚ ਅਸੀਂ ਰਜਿਸਟਰ ਕੀਤੀ ਸੀ। ਉਹ 'ਚ ਅਸੀਂ ਸੈਕੰਡ ਪਾਰਟੀ ਦੇ ਬਿਆਨ ਤੇ ਕੱਲ ਕ੍ਰਾਸ ਕੇਸ ਵੀ ਰਜਿਸਟਰ ਕਰ ਲਿਆ। ਕ੍ਰਾਸ ਕੇਸ ਹੋਇਆ ਜੀ ਇੱਕ ਸੌ ਨੌ, ਇੱਕ ਸੌ ਪੰਦਰਾਂ, ਇੱਕ ਸੌ ਇਕਾਨਵੇਂ ਤੇ ਇੱਕ ਸੌ ਨੱਬੇ ਬੀ ਐਨ ਐਸ।
ਤੇ ਕ੍ਰਾਸ ਕੇਸ ਤਿੰਨ ਬੰਦਿਆਂ ਦੇ ਖਿਲਾਫ ਹੋਇਆ ਹਾਲ ਦੀ ਘੜੀ, ਜਿਸ ਤੋਂ ਜਿਹੜੇ ਗੁਰਵਿੰਦਰ ਬਾਬਾ ਸੀ, ਉਹਦੇ ਬਿਆਨ ਤੇ ਉਹਨਾਂ ਦੇ ਬ੍ਰਦਰ ਇਨ ਲਾਅ ਰਮਨਜੋਤ ਤੇ ਜਿਹੜੇ ਦੋ ਬੰਦੇ ਬਾਈ ਨੇਮ ਉਹਨਾਂ ਨੇ ਲਿਖਾਏ ਨੇ, ਇੱਕ ਸਤਵੀਰ ਸਿੰਘ ਹੈ ਚਨਾਰਥਲ ਦਾ ਤੇ ਇੱਕ ਜਸਪਾਲ ਸਿੰਘ ਹੈ ਰਜਿੰਦਰਗੜ੍ਹ ਦਾ, ਤੇ ਕੁਛ ਵਿੱਚ ਅਣਪਛਾਤੇ ਵਿਅਕਤੀ ਨੇ। ਇਹਦੇ ਚੋਂ ਹੁਣ ਅਸੀਂ ਜਿਹੜਾ main case, main F I R ਹੈ, ਉਹਦੇ ਚ ਅਸੀਂ ਦੋ ਬੰਦਿਆਂ ਦੇ ਬਾਈ ਨੇਮ ਐਫ ਆਈ ਆਰ ਸੀ, ਉਹਨਾਂ ਚੋਂ ਇੱਕ ਪ੍ਰਭਦੀਪ ਸਿੰਘ, ਜਿਹੜਾ ਗੁਰਵਿੰਦਰ ਖੇੜੀ ਬਾਬੇ ਦਾ ਕਜ਼ਨ ਸੀਗਾ, ਉਹਨੂੰ ਅਰੈਸਟ ਕਰ ਲਿਆ ਤੇ ਕ੍ਰਾਸ ਕੇਸ ਦੇ ਵਿੱਚ ਅਸੀਂ ਸਤਵੀਰ ਤੇ ਜਸਪਾਲ ਉਹਨਾਂ ਨੂੰ ਅਰੈਸਟ ਕਰ ਲਿਆ।
ਅੱਛਾ, ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਇਹਨਾਂ ਤੋਂ?
ਅਹ ਨਹੀਂ ਹਲੇ ਜੀ, ਅੱਜ ਅਸੀਂ ਹੁਣ ਉਹਨਾਂ ਨੂੰ ਕੋਰਟ 'ਚ ਪੇਸ਼ ਕਰਨ ਲਈ ਭੇਜਿਆ। ਕੋਰਟ ਤੋਂ ਅਸੀਂ ਇੱਕ ਵਾਰ ਰਿਮਾਂਡ ਲੈ ਕੇ ਫਿਰ ਅੱਗੇ ਅਸੀਂ ਜਾਵਾਂਗੇ।
ਕੀ ਮੁੱਢਲੀ ਪੜਤਾਲ ਸਾਹਮਣੇ ਆਇਆ, ਕੀ ਕਾਰਨ ਰਿਹਾ ਲੜਾਈ ਦਾ?
ਮੁੱਢਲੀ ਪੜਤਾਲ ਗੱਲ ਇਹ ਹੈ ਜੀ, ਜਿਹੜਾ ਪਹਿਲਾਂ ਮੇਨ ਕੇਸ ਦੇ ਕੰਪਲੇਨੈਂਟ ਹੈਗੇ ਗੁਰਜੀਤ ਕੌਰ, ਇਹਨਾਂ ਦੀ ਬੇਟੀ ਦਾ ਵਿਆਹ ਹੋਇਆ ਸੀ ਗੁਰਵਿੰਦਰ ਸਿੰਘ ਉਹਨਾਂ ਨਾਲ ਪਿਛਲੇ ਸਾਲ। ਕੁਛ ਪਿਛਲੇ ਤਿੰਨ ਚਾਰ ਮਹੀਨੇ ਤੋਂ ਇਹਨਾਂ ਦਾ ਆਪਸ 'ਚ ਕੋਈ ਮੈਟਰੀਮੋਨੀਅਲ ਡਿਸਪਿਊਟ ਚੱਲ ਰਿਹਾ ਸੀ ਤੇ ਗੁਰਵਿੰਦਰ ਦੀ ਵਾਈਫ, ਜਿਹੜੀ ਗੁਰਜੀਤ ਕੌਰ ਦੀ ਬੇਟੀ ਹੈ ਸਾਹਿਬਜੋਤ ਕੌਰ, ਉਹ ਆਪਣੇ ਇੱਥੇ ਪੇਕੇ ਘਰ ਰਹਿ ਰਹੀ ਸੀ। ਪਰਸੋਂ ਜਦੋਂ ਜਿੱਦਣ ਲੜਾਈ ਹੋਈ ਹੈ, ਗੁਰਵਿੰਦਰ ਹੁਣੀ ਕੁਛ ਮਤਲਬ ਆਪਸ 'ਚ ਹੁਣ ਆਪ ਆਏ ਜਾਂ ਇਹਨਾਂ ਦੇ ਬੁਲਾਏ ਤੇ ਆਏ, ਇਹ ਹਲੇ ਗੱਲ ਸਾਨੂੰ ਕਲੀਅਰ ਨਹੀਂ, ਪਰ ਇਹ ਆਹੀ ਗੱਲ ਕਰਨ ਆਏ ਸੀ, ਉਹ ਡਿਸਪਿਊਟ ਨੂੰ ਆਪਣਾ ਰਿਜ਼ੋਲਵ ਕਰਨ ਆਏ ਸੀ। ਉਹ ਜਦੋਂ ਇਹ ਗੱਲਾਂ ਕਰ ਰਹੇ ਸੀ, ਉਸ ਦੌਰਾਨ ਇਹਨਾਂ ਦੀ ਬਹਿਸਬਾਜ਼ੀ ਹੋ ਗਈ। ਇੱਕ ਧਿਰ ਵੱਲੋਂ ਗੋਲੀ ਚਲਾਈ ਗਈ ਜੋ ਗੁਰਜੀਤ ਕੌਰ ਉਹਨਾਂ ਦੇ ਪੈਰ ਤੇ ਵੱਜੀ। ਉਹ ਜਿਵੇਂ ਨਾਲ ਹਰ ਦੋਨਾਂ ਪਾਸੇ ਦੋ ਦੋ ਚਾਰ ਚਾਰ ਬੰਦੇ ਸੀਗੇ। ਇਹਨਾਂ ਦੀ ਪਹਿਲਾਂ ਉੱਥੇ ਘਰ ਦੇ ਬਾਹਰ ਲੜਾਈ ਹੋਈ। ਉਸ ਤੋਂ ਬਾਅਦ ਜਦੋਂ ਇਹ ਫਿਰ ਹਸਪੀਟਲ ਦਾਖਲ ਹੋਣ ਗਏ, ਉਦੋਂ ਗੁਰਜੀਤ ਕੌਰ ਪਾਰਟੀ ਉਹਨਾਂ ਵੱਲੋਂ ਅ, ਗੁਰਵਿੰਦਰ ਬਾਬੇ ਦੇ ਵਿੱਚ ਲਿਆ ਕੇ ਬਹੁਤ ਤੇਜ਼ ਗੱਡੀ ਮਾਰੀ ਗਈ ਵਿੱਚ, ਤੇ ਉਸ ਤੇ ਉੱਥੇ ਵੀ ਹਸਪੀਟਲ ਦੇ ਬਾਹਰ ਵੀ ਇਹਨਾਂ ਦੀ ਲੜਾਈ।
ਜਿਹਨਾਂ ਤਿੰਨਾਂ ਦੇ ਖਿਲਾਫ ਮਾਮਲਾ ਦਰਜ ਹੈ ਟੋਟਲ?
ਦੇਖੋ ਜੀ, ਮੇਨ ਜਿਹੜਾ ਮੇਨ ਪਚਾਨਵੇਂ ਨੰਬਰ ਐਫ ਆਈ ਆਰ ਚ ਜਿਹੜਾ ਗੁਰਜੀਤ ਕੌਰ ਉਹਨਾਂ ਦੀ ਸਟੇਟਮੈਂਟ ਤੇ ਦੋ ਬੰਦਿਆਂ ਦੇ ਬਾਈ ਨੇਮ ਹੈ ਤੇ ਬਾਕੀ ਚਾਰ ਪੰਜ ਅਣਪਛਾਤੇ ਹੈ ਜੀ। ਜਿਹੜਾ ਕ੍ਰਾਸ ਕੇਸ ਚ ਹਾਲ ਦੀ ਘੜੀ ਤਿੰਨ ਬੰਦਿਆਂ ਦੇ ਬਾਈ ਨੇਮ ਹੈ ਜੀ ਤੇ ਬਾਕੀ ਅਣਪਛਾਤੇ ਵਿਅਕਤੀ ਨੇ।